Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 404 ਤੋਂ ਲੈ ਕੇ 406 ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪੰਜਵਾਂ। ਚਾਰ ਬਰਨ ਚੌਹਾਂ ਕੇ ਮਰਦਨ, ਖਟ ਦਰਸ਼ਨ ਕਰ ਤਲੀਰੇ। ਸੁੰਦਰ ਸੁਘਰ ਸਰੂਪ ਸਿਆਣੇ, ਪੰਚੋ ਹੀ ਮੋਹਿ ਛਲੀਰੇ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀਰੇ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਇਹ ਕਲੀਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਵੀ ਚਾਰ ਵਰਨ ਜਿਹੜੇ ਭਾਰਤ ਵਿੱਚ ਮੰਨੇ ਜਾਂਦੇ ਨੇ ਨਾ, ਖੱਤਰੀ, ਵੈਸ਼, ਸ਼ੂਦਰ, ਖੱਤਰੀ, ਵੈਸ਼, ਸ਼ੂਦਰ, ਤੇ ਹੁਣ ਮੇਰੇ ਦਿਮਾਗ 'ਚ ਚੌਥਾ ਨਹੀਂ ਆ ਰਿਹਾ ਹੈਗਾ। ਚਾਰ ਵਰਨ ਜਿਹੜੇ ਆਪਾਂ, ਵੈਸ਼, ਸ਼ੂਦਰ, ਖੱਤਰੀ, ਬ੍ਰਾਹਮਣ, ਤੇ ਇਹ ਜਿਹੜੇ ਚਾਰ ਮਤਲਬ ਵਰਨ ਮੰਨੇ ਜਾਂਦੇ ਨੇ, ਕਹਿੰਦੇ ਇਹਨਾਂ ਚਾਰਾਂ ਵਰਨਾਂ ਦੇ ਲੋਕ, ਚੌਥਾ ਬ੍ਰਾਹਮਣ, ਤੇ ਬਾਕੀ ਜਿਹੜੇ 6 ਸਾਧੂਆਂ ਦੇ ਫਿਰਕੇ ਨੇ ਇਹ ਕਹਿੰਦੇ, ਤੇ ਇਹਨਾਂ ਦੇ ਕਹਿੰਦੇ ਇਹ ਸਾਰੇ ਜਾਣੇ ਕਹਿੰਦੇ ਵੀ ਵਿਕਾਰਾਂ ਤੋਂ ਬਚ ਨਹੀਂ ਸਕੇ ਹੈਗੇ, ਮਾਇਆ ਤੋਂ, ਵਿਕਾਰਾਂ ਤੋਂ ਬਚ ਨਹੀਂ ਸਕੇ। ਚਾਹੇ ਕਹਿੰਦੇ ਕੋਈ ਆਪਣੇ ਆਪ ਨੂੰ ਬੜੇ ਸੁੰਦਰ, ਸੁਘੜ, ਸਿਆਣੇ ਸਮਝਦੇ ਹੋਣ, ਪਰ ਕਹਿੰਦੇ ਵੀ ਇਹ ਵਿਕਾਰਾਂ ਨੇ ਸਾਰਿਆਂ ਨੂੰ ਕਹਿੰਦੇ ਠੱਗਿਆ ਹੋਇਆ। ਕਹਿੰਦੇ ਉਹ ਕਿਹੜਾ ਸੂਰਬੀਰ ਆ, ਕਹਿੰਦੇ ਯੋਧਾ, ਜਿਹਨੇ ਕਹਿੰਦੇ ਇਹ ਪੰਚੀ ਆਪਣੇ ਜਿਹੜੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨੇ ਮਾਰ ਲਏ ਨੇ। ਕਹਿੰਦੇ ਜਿਹਨੇ ਕਹਿੰਦੇ ਇਹ ਮਾਰ ਲਏ, ਜਿਹਨੇ ਕਹਿੰਦੇ ਇਹ ਲੀਰੋ ਲੀਰ ਕਰ ਦਿੱਤੇ, ਉਹ ਕਹਿੰਦੇ ਪੂਰਨ ਮਨੁੱਖ ਹੈਗਾ ਕਹਿੰਦੇ ਇਸ ਵਕਤ, ਜਿਹਨੇ ਇਹਨਾਂ ਪੰਜਾਂ 'ਤੇ ਕਾਬੂ ਕਰ ਲਿਆ। ਵੱਡੀ ਕੌਮ ਵਸ ਭਾਗੈ ਨਾਹੀ, ਮੁਹਕਮ ਫੌਜ ਹਠਲੀ ਰੇ। ਕਹੋ ਨਾਨਕ ਤਿਨ ਜਨ ਨਿਰਦਲਿਆ, ਸਾਧ ਸੰਗਤ ਕੈ ਚਲੀ ਰੇ।
ਕਹਿੰਦੇ ਜਿਹੜੇ ਇਹ ਪੰਜੇ ਹੈਗੇ ਨੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਹਿੰਦੇ ਕੋਈ ਇਹਨਾਂ ਨੂੰ ਛੋਟੇ ਨਾ ਜਾਣੋ। ਕਹਿੰਦੇ ਬੜੀ ਤਕੜੀ ਫੌਜ ਆ ਕਹਿੰਦੇ ਇਹਨਾਂ ਦੀ। ਫਿਰ ਕਹਿੰਦੇ ਵੀ ਜਿਹੜਾ ਕੋਈ ਸਾਧ ਸੰਗਤ ਦੇ ਵਿੱਚ ਉਹਦਾ ਨਾਮ ਜਪਦਾ ਗੁਰੂ ਦੀ ਸ਼ਰਨ ਲੈ ਕੇ, ਕਹਿੰਦੇ ਉਹੀ ਨਾਨਕ ਜੀ ਕਹਿੰਦੇ ਇਹਨਾਂ ਨੂੰ ਜਿਹੜੀ ਇਹ ਵੱਡੀ ਤਕੜੀ ਫੌਜ ਆ ਉਹੀ ਇਹਨੂੰ ਲਤਾੜ ਸਕਦਾ ਕਹਿੰਦੇ। ਆਸਾ ਮਹੱਲਾ ਪੰਜਵਾਂ। ਨੀਕੀ ਜੀ ਕੀ ਹਰ ਕਥਾ ਊਤਮ, ਆਨ ਸਗਲ ਰਸ ਫੀਕੀ ਰੇ। ਰਹਾਉ। ਕਹਿੰਦੇ ਪਰਮਾਤਮਾ ਦੇ ਨਾਂ ਦੀ ਕਥਾ ਸਾਰਿਆਂ ਤੋਂ ਸ੍ਰੇਸ਼ਟ ਹੈ ਜੀਵ ਦੀ ਜਿੰਦ ਲਈ। ਕਹਿੰਦੇ ਸਭ ਤੋਂ ਉੱਤਮ ਚੀਜ਼ ਆ ਕਹਿੰਦੇ ਉਹਦਾ ਨਾਂ ਲੈਣਾ, ਬਾਕੀ ਜਿਹੜੇ ਸਾਰੇ ਰਸ ਨੇ ਕਹਿੰਦੇ ਫਿੱਕੇ ਨੇ ਸੰਸਾਰ ਦੇ। ਬਹੁ ਗੁਣ ਧੁਨ ਮੁਨ ਜਨ ਖਟ ਬੇਤੇ, ਅਵਰ ਨ ਕਿਛ ਲਾਇਕੀ ਰੇ। ਭਿਖਾਰੀ ਨਿਰਾਰੀ ਅਪਾਰੀ ਸਹਿਜਾਰੀ, ਸਾਧ ਸੰਗ ਨਾਨਕ ਪੀਕੀ ਰੇ। ਕਹਿੰਦੇ ਸਾਰੇ ਜਿਹੜੇ ਮਤਲਬ ਵੱਡੇ ਵੱਡੇ ਵਿਦਵਾਨ ਸਮਝੋ ਹੈਗੇ ਨੇ ਵੀ ਮੁਨ ਜਨ ਨੇ ਕਹਿੰਦੇ ਵੀ ਹੋਰ ਸ਼ਾਸਤਰਾਂ ਨੂੰ ਜਾਣਨ ਵਾਲੇ ਨੇ, ਵਿਦਵਾਨ ਪੁਰਖ ਨੇ, ਉਹ ਸਾਰੇ ਕਹਿੰਦੇ ਇਹ ਗੱਲ ਕਹਿੰਦੇ ਨੇ ਕਿ ਵੀ ਪਰਮਾਤਮਾ ਦੇ ਨਾਮ ਲੈਣ ਤੋਂ ਉੱਪਰ ਹੋਰ ਕੁਛ ਨਹੀਂ ਹੈਗਾ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਲੈਂਦੇ ਨੇ ਨਾਨਕ ਜੀ ਕਹਿੰਦੇ ਉਹਨਾਂ ਦੇ ਸਾਰੇ ਜਿਹੜੇ ਵਿਕਾਰ ਨੇ, ਵਿਸ਼ੇ ਨੇ, ਉਹ ਖਤਮ ਹੋ ਜਾਂਦੇ ਨੇ ਕਹਿੰਦੇ। ਉਹ ਕਹਿੰਦੇ ਮਤਲਬ ਬੜੇ ਸਹਿਜ ਵਿੱਚ ਰਹਿੰਦੇ ਨੇ। ਉਹ ਕਹਿੰਦੇ ਇਹ ਤਾਂ ਮਾਇਆ ਤੋਂ, ਵਿਕਾਰਾਂ ਤੋਂ ਕਹਿੰਦੇ ਅਲੇਪ ਹੋ ਜਾਂਦੇ ਨੇ ਜਿਹੜੇ ਉਹਦਾ ਨਾਂ ਜਪਦੇ ਨੇ ਸਾਧੂ ਦੀ ਸੰਗਤ ਦੇ ਵਿੱਚ, ਉਹਨਾਂ ਦੇ ਉੱਪਰ ਬੜੀ ਅਪਾਰ ਕਿਰਪਾ ਹੁੰਦੀ ਆ ਨਾਮ ਜਪ ਕੇ। ਆਸਾ ਮਹੱਲਾ ਪੰਜਵਾਂ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ। ਰਹਾਉ। ਕਹਿੰਦੇ ਗੁਰੂ ਦੀ ਅੰਮ੍ਰਿਤ ਵਾਲੀ ਬਾਣੀ, ਕਹਿੰਦੇ ਗੁਰੂ ਨੇ ਇੰਨੀ ਕਿਰਪਾ ਕੀਤੀ ਆ, ਕਹਿੰਦੇ ਇੱਕ ਪਲ ਲਈ ਵੀ ਸਾਡੇ ਮਨ ਤੋਂ ਪਰੇ ਨਹੀਂ ਕੀਤੀ ਹੈਗੀ। ਗੁਰੂ ਦੀ ਪਿਆਰੀ ਪਿਆਰੀ ਅੰਮ੍ਰਿਤ ਵਾਲੀ ਗੁਰਬਾਣੀ ਜਿਹੜੀ ਧੁਰ ਤੋਂ ਆਈ ਆ ਕਹਿੰਦੇ। ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ। ਕਹਿੰਦੇ ਇਹ ਜਿਹੜੀ ਬਾਣੀ ਆ ਨਾ, ਕਹਿੰਦੇ ਇਹਦੇ ਨਾਲ ਜੁੜਿਆ ਜੀਵ ਦਾ ਹਿਰਦਾ ਪਰਮਾਤਮਾ ਦੇ ਦਰਸ਼ਨ ਦੀ ਤਾਂਘ ਪੈਦਾ ਕਰਦਾ, ਉਹਦੇ ਚਰਨਾਂ ਨਾਲ ਜੁੜਦਾ ਕਹਿੰਦੇ। ਕਹਿੰਦੇ ਅੰਦਰ ਖਿੜਿਆ ਖਿੜ ਜਾਂਦਾ ਜੀਵ ਦਾ ਕਹਿੰਦੇ ਬਾਣੀ ਨਾਲ ਜੁੜ ਕੇ ਅੰਦਰ ਉਹਦੇ ਆਨੰਦ ਆ ਜਾਂਦਾ ਕਹਿੰਦੇ। ਇਸ ਤਰ੍ਹਾਂ ਦੀ ਕਹਿੰਦੇ ਇਹ ਕਰਤਾਰ ਦੀ ਪਿਆਰੀ ਬਾਣੀ ਆ ਕਹਿੰਦੇ।
ਖਿਨ ਰਮ ਗੁਰ ਗਮ ਹਰ ਦਮ ਨਹਿ ਜਮ, ਹਰ ਕੰਠ ਨਾਨਕ ਉਰਹਾਰੀ ਰੇ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜਾ ਵੀ ਜੀਵ ਇਸ ਬਾਣੀ ਦੇ ਨਾਲ ਜੁੜਦਾ, ਉਹ ਗੁਰੂ ਦੇ ਨੇੜੇ ਹੋ ਜਾਂਦਾ। ਉਹਨੂੰ ਕਹਿੰਦੇ ਕੋਈ ਜਮਾਂ ਦਾ ਡਰ ਨਹੀਂ ਰਹਿੰਦਾ, ਜਿਹੜਾ ਹਰਦਮ ਇਸ ਬਾਣੀ ਦੇ ਨਾਲ ਜੁੜਿਆ ਰਹਿੰਦਾ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੇ ਇਹ ਆਪਣੇ ਕੰਠ ਨਾਲ ਲਗਾ ਕੇ ਰੱਖੀ ਆ, ਮਤਲਬ ਜਿਹੜਾ ਹਮੇਸ਼ਾ ਇਸ ਬਾਣੀ ਨਾਲ ਜੁੜਦਾ, ਉਹਨੂੰ ਕੋਈ ਗਮ ਨਹੀਂ ਹੈਗਾ, ਕਿਉਂਕਿ ਉਹਨੂੰ ਜਮਾਂ ਦਾ ਡਰ ਨਹੀਂ ਹੈਗਾ। ਉਹ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ, ਉਹ ਹਰਦਮ ਬਾਣੀ ਨਾਲ ਜੁੜਿਆ ਰਹਿੰਦਾ। ਆਸਾ ਮਹੱਲਾ ਪੰਜਵਾਂ। ਨੀਕੀ ਸਾਧ ਸੰਗਾਨੀ ਰਹਾਉ। ਕਹਿੰਦੇ ਸਾਧੂ ਦੀ ਸੰਗਤ ਕਰਨੀ ਬੜੀ ਕਹਿੰਦੇ ਚੰਗੀ ਸ੍ਰੇਸ਼ਟ ਹੈਗੀ ਆ। ਪਹਿਰ ਮੂਰਤ ਪਲ ਗਾਵਤ ਗਾਵਤ ਗੋਬਿੰਦ ਗੋਬਿੰਦ ਵਖਾਨੀ। ਚਾਲਤ ਬੈਸਤ ਸੋਵਤ ਹਰ ਜਸ ਮਨ ਤਨ ਚਰਨ ਖਟਾਨੀ। ਫਿਰ ਕੀ ਹੁੰਦਾ? ਕਹਿੰਦੇ ਜਿਹੜੇ ਜੀਵ ਗੁਰੂ ਦੀ ਸ਼ਰਨ ਚ ਆਉਂਦੇ ਨੇ, ਕਹਿੰਦੇ ਉਹ ਹਰ ਪਲ ਹਰ ਸਮੇਂ ਕਹਿੰਦੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ। ਕਹਿੰਦੇ ਉਹ ਚੱਲਦਿਆਂ, ਬੈਠਦਿਆਂ, ਸੌਂਦਿਆਂ, ਜਾਗਦਿਆਂ ਕਹਿੰਦੇ ਹਰ ਵਕਤ ਕਹਿੰਦੇ ਉਸ ਪਰਮਾਤਮਾ ਦਾ ਜਸ ਗਾਉਂਦੇ ਨੇ, ਜਿਸ ਕਰਕੇ ਕਹਿੰਦੇ ਉਹਨਾਂ ਦਾ ਮਨ ਤੇ ਤਨ ਕਹਿੰਦੇ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਰਹਿੰਦਾ। ਹਉ ਹੌਰਾ ਤੂੰ ਠਾਕਰ ਗੌਰਾ, ਨਾਨਕ ਸਰਨ ਪਛਾਨੀ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜੀਵ ਤੇ ਗੁਣਹੀਣ ਆ ਤੇ ਪਰਮਾਤਮਾ ਗੁਣਾਂ ਦਾ ਖਜ਼ਾਨਾ, ਫਿਰ ਕਿਵੇਂ ਮੇਲ ਹੋਵੇ? ਕਹਿੰਦੇ ਮੇਲ ਹੁੰਦਾ ਸਾਧ ਸੰਗਤ ਦੇ ਵਿੱਚ ਗੁਰੂ ਦੀ ਸ਼ਰਨ ਲਿਆ, ਫਿਰ ਕਹਿੰਦੇ ਜੀਵ ਦੀ ਪਛਾਣ ਹੁੰਦੀ ਆ ਪਰਮਾਤਮਾ ਦੇ ਨਾਲ। Waheguru Ji, Waheguru Ji. ਰਾਗ ਆਸਾ ਮਹੱਲਾ ਪੰਜਵਾਂ, ਘਰ 12ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਿਆਗ ਸਗਲ ਸਿਆਣਪਾਂ, ਭਜ ਪਾਰ ਬ੍ਰਹਮ ਨਿਰੰਕਾਰ। ਏਕ ਸਾਚੇ ਨਾਮ ਵਾਜੋਂ ਸਗਲ ਦੀਸੈ ਛਾਰ। ਸੋ ਪ੍ਰਭ ਜਾਣੀਐ ਸਦ ਸੰਗ, ਗੁਰ ਪ੍ਰਸਾਦੀ ਬੂਝੀਐ, ਏਕ ਹਰ ਕੈ ਰੰਗ ਰਹਾਉ। ਕਹਿੰਦੇ ਹੇ ਜੀਵ, ਸਾਰੀਆਂ ਸਿਆਣਪਾਂ ਛੱਡ, ਆਪਣੀਆਂ ਸਾਰੀਆਂ ਚਤੁਰਾਈਆਂ, ਉਸ ਇੱਕ ਪਾਰ ਬ੍ਰਹਮ ਦਾ ਕਹਿੰਦੇ ਨਾਂ ਜਪ। ਕਹਿੰਦੇ ਉਸ ਇੱਕ ਸੱਚੇ ਦੇ ਨਾਮ ਦੇ ਜਪਣ ਤੇ ਬਿਨੋਂ ਸਭ ਕੁਛ ਕਹਿੰਦੇ ਝੂਠਾ ਹੈ। ਹੋਰ ਤੇਰੇ ਕੋਈ ਧਾਰਮਿਕ ਕੰਮ ਕੀਤੇ ਸਭ ਬੇਅਰਥ ਨੇ। ਕਹਿੰਦੇ ਉਸ ਪਰਮਾਤਮਾ ਨੂੰ ਸਦਾ ਹੀ ਅੰਗ ਸੰਗ ਸਮਝੀਏ।
ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਹੀ ਉਸ ਪਰਮਾਤਮਾ ਦੇ ਨਾਮ ਰੰਗ ਦੇ ਵਿੱਚ ਰੰਗੇ ਜਾਈਦਾ ਤੇ ਉਹਦੇ ਪ੍ਰੇਮ ਰੰਗ ਦੇ ਵਿੱਚ ਜੰਮੇ ਜਾਈਦਾ। ਇਹ ਉਸ ਗੁਰੂ ਦੀ ਕਿਰਪਾ ਸਦਕਾ ਹੀ ਆ, ਜੇ ਗੁਰੂ ਕਿਰਪਾ ਕਰਦੇ। ਸਰਨ ਸਮਰੱਥ ਏਕ ਕੇਰੀ, ਦੂਜਾ ਨਾਹੀ ਠਾਓ। ਮਹਾ ਭੌਜਲ ਲੰਘੀਐ, ਸਦਾ ਹਰ ਗੁਣ ਗਾਓ। ਕਹਿੰਦੇ ਜਿਹਦੀ ਸ਼ਰਨ ਜਾਇਆ ਜਾ ਸਕੇ, ਜੋ ਸਾਨੂੰ ਸਹਾਰਾ ਦੇ ਸਕੇ, ਉਹ ਇੱਕ ਪਰਮਾਤਮਾ ਹੈ। ਕਹਿੰਦੇ ਉਹ ਪਰਮਾਤਮਾ ਦੇ ਹੀ ਗੁਣ ਗਾਓ, ਉਹਦੇ ਗੁਣ ਗਾਇਆਂ ਹੀ ਇਸ ਸੰਸਾਰ ਦੇ ਭਵਜਲ ਨੂੰ ਪਾਰ ਕਰ ਸਕਦੇ ਹਾਂ। ਜਨਮ ਮਰਨ ਨਿਵਾਰੀਐ, ਦੁਖ ਨਾ ਜਮਪੁਰ ਹੋਏ। ਨਾਮ ਨਿਧਾਨ ਸੋਈ ਪਾਏ, ਕਿਰਪਾ ਕਰੇ ਪ੍ਰਭ ਸੋਏ। ਕਹਿੰਦੇ ਜਦੋਂ ਉਹਦਾ ਨਾਮ ਜਪੀਦਾ, ਫਿਰ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ, ਮੌਤ ਦਾ ਦੁੱਖ ਵੀ ਸਤਾਉਂਦਾ ਨਹੀਂ ਹੈਗਾ। ਕਹਿੰਦੇ ਨਾਨਕ ਜੀ ਕਹਿੰਦੇ ਨੇ ਉਹ ਪਰਮਾਤਮਾ ਦੇ ਨਾਮ ਰੂਪੀ ਖਜ਼ਾਨਾ ਉਹੀ ਜੀਵ ਪਾਉਂਦਾ ਜਿਹਦੇ ਤੇ ਪਰਮਾਤਮਾ ਆਪ ਕਿਰਪਾ ਕਰਦਾ। ਏਕ ਟੇਕ ਆਧਾਰ ਏਕੋ, ਏਕ ਕਾ ਮਨ ਜੋਰ। ਨਾਨਕ ਜਪੀਐ ਮਿਲ ਸਾਧ ਸੰਗਤ, ਹਰ ਬਿਨ ਅਵਰ ਨ ਹੋਰ। ਨਾਨਕ ਜੀ ਕਹਿੰਦੇ ਨੇ ਉਸ ਪਰਮਾਤਮਾ ਤੋਂ ਬਿਨਾਂ ਸਾਨੂੰ ਸਹਾਰਾ ਦੇਣ ਵਾਲਾ ਹੋਰ ਕੋਈ ਨਹੀਂ, ਇਸ ਲਈ ਸਾਧ ਦੀ ਸੰਗਤ ਦੇ ਵਿੱਚ ਮਿਲ ਕੇ ਉਹਦਾ ਨਾਮ ਜਪੀਏ। ਉਹਦੇ ਨਾਮ ਦਾ ਹੀ ਸਾਨੂੰ ਇੱਕ ਆਸਰਾ ਹੈ, ਉਹੀ ਸਮਰੱਥ ਪਰਮਾਤਮਾ ਜੋ ਸਾਨੂੰ ਤਾਕਤ ਦੇ ਸਕਦਾ, ਸਾਨੂੰ ਸਾਡੇ ਉੱਪਰ ਰਾਖਾ ਬਣ ਸਕਦਾ। ਆਸਾ ਮਹੱਲਾ ਪੰਜਵਾਂ। ਜੀਉ ਮਨ ਤਨ ਪ੍ਰਾਨ ਪ੍ਰਭ ਕੇ ਦੀਏ ਸਭ ਰਸ ਭੋਗ। ਦੀਨ ਬੰਧਪ ਜੀ ਦਾਤਾ ਸਰਣ ਰਖਣ ਜੋਗ। ਮੇਰੇ ਮਨ ਧਿਆਏ ਹਰ ਹਰ ਨਾਉ, ਹਲਤ ਪਲਤ ਸਹਾਏ ਸੰਗੇ, ਏਕ ਸਿਉ ਲਿਵ ਲਾਓ। ਰਹਾਉ। ਕਹਿੰਦੇ ਪਰਮਾਤਮਾ ਹੀ ਮੇਰੀ ਜਿੰਦ, ਮੇਰੇ ਮਨ, ਮੇਰੇ ਤਨ, ਮੇਰੇ ਪ੍ਰਾਣ ਨੂੰ ਦੇਣ ਵਾਲਾ ਦਾਤਾ, ਤੇ ਸਾਨੂੰ ਜਿਹੜੇ ਜੀਵਾਂ ਨੂੰ ਇੱਥੇ ਸਭ ਰਸ ਪਦਾਰਥ ਭੋਗਣ ਲਈ ਦਿੱਤੇ ਨੇ, ਉਹ ਵੀ ਦੇਣ ਵਾਲਾ ਪਰਮਾਤਮਾ ਹੀ ਹੈ। ਕਹਿੰਦੇ ਦੀਨਾਂ ਦੀ ਸਹਾਇਤਾ ਕਰਨ ਵਾਲਾ, ਸਾਨੂੰ ਜਿੰਦ ਦਾ ਦਾਤਾ, ਸਾਨੂੰ ਸ਼ਰਨ ਵਿੱਚ ਰੱਖਣ ਯੋਗ ਉਹ ਪਰਮਾਤਮਾ ਹੀ ਹੈ। ਕਹਿੰਦੇ ਕਿਉਂ ਫਿਰ ਮੇਰੇ ਮਨ ਉਸ ਪਰਮਾਤਮਾ ਦਾ ਨਾਂ ਧਿਆ, ਕਹਿੰਦੇ ਫਿਰ ਉਹਦਾ ਹੀ ਨਾਂ ਕਹਿੰਦੇ ਚੇਤੇ ਰੱਖ, ਜਿਹੜਾ ਕਹਿੰਦੇ ਤੇਰਾ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਸਾਥੀ ਆ, ਸਦਾ ਦਾ ਸੰਗੀ ਆ, ਉਹਦੇ ਇੱਕ ਦੇ ਨਾਲ ਕਹਿੰਦੇ ਲਿਵ ਲਾ।
ਵੇਦ ਸ਼ਾਸਤਰ ਜਨ ਧਿਆਵੈ ਤਰਨ ਕੋ ਸੰਸਾਰ। ਕਰਮ ਧਰਮ ਅਨੇਕ ਕਿਰਿਆ ਸਭ ਊਪਰ ਨਾਮ ਆਚਾਰ। ਕਹਿੰਦੇ ਜਿਹੜੇ ਲੋਕ ਨੇ, ਕਿਉਂਕਿ ਜਿਸ ਵਕਤ ਦੀ ਪਾਤਸ਼ਾਹ ਗੱਲ ਕਰਦੇ ਨੇ ਉਸ ਵਕਤ ਬਹੁਤੇ ਲੋਕ ਵੇਦ ਸ਼ਾਸਤਰਾਂ ਦੇ ਪਿੱਛੇ ਵੀ ਸੀ ਨਾ, ਇਸ ਕਰਕੇ ਬਹੁਤੀ ਜਗ੍ਹਾ ਆਪਾਂ ਬਾਣੀ ਦੇ ਵਿੱਚ ਵੇਦ ਸ਼ਾਸਤਰਾਂ ਬਾਰੇ ਵੀ ਸੁਣਦੇ ਹਾਂ, ਪੜ੍ਹਦੇ ਹਾਂ। ਕਹਿੰਦੇ ਜੀਵ ਵੇਦ ਸ਼ਾਸਤਰਾਂ ਦੇ ਹਿਸਾਬ ਦੇ ਨਾਲ ਕੋਈ ਚੰਗੇ ਕਰਮ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਵੀ ਸ਼ਾਇਦ ਇਹ ਕਰਮ ਕਰਿਆ ਵੀ ਸੰਸਾਰ ਸਾਗਰ ਤੋਂ ਅਸੀਂ ਤਰ ਜਾਵਾਂਗੇ। ਪਰ ਕਹਿੰਦੇ ਸਾਰੇ ਕਿਹੜੇ ਵੀ ਧਾਰਮਿਕ ਕਰਮ ਨੇ, ਕੋਈ ਹੋਰ ਕੋਈ ਰਸਮਾਂ ਕਰਨੀਆਂ ਨੇ, ਸਭ ਤੋਂ ਉੱਪਰ ਕਹਿੰਦੇ ਉਸ ਪਰਮਾਤਮਾ ਦਾ ਨਾਮ ਜਪਣਾ ਹੈ। ਕਾਮ ਕ੍ਰੋਧ ਅਹੰਕਾਰ ਬਿਨਸੈ ਮਿਲੈ ਸਤਿਗੁਰ ਦੇਵ। ਨਾਮ ਦ੍ਰਿੜ ਕਰ ਭਗਤ ਹਰ ਕੀ ਭਲੀ ਪ੍ਰਭ ਕੀ ਸੇਵ। ਕਹਿੰਦੇ ਆਪਣੇ ਸਤਿਗੁਰ ਦੀ ਸ਼ਰਨ ਆ, ਕਹਿੰਦੇ ਸਤਿਗੁਰ ਦੀ ਸ਼ਰਨ ਆਇਆ ਤੇਰੇ ਕਾਮ ਕ੍ਰੋਧ ਅਹੰਕਾਰ ਸਭ ਖਤਮ ਹੋ ਜਾਣਗੇ। ਹੁਣ ਜੇ ਆਪਾਂ ਕਹੀਏ ਵੀ ਸਾਡੇ ਲਈ ਸਤਿਗੁਰ, ਇਸ ਸਮੇਂ ਸਾਡੇ ਲਈ ਸਤਿਗੁਰ ਸ੍ਰੀ Guru Granth Sahib Ji ਨੇ, ਅਸੀਂ ਉਹਨਾਂ ਦੀ ਸ਼ਰਨ ਵਿੱਚ ਆਵਾਂਗੇ ਤਾਂ ਉਹ ਸਾਡੀ ਮਦਦ ਕਰਨਗੇ ਕਿ ਸਾਡੇ ਅੰਦਰੋਂ ਇਹ ਵਿਕਾਰ ਖਤਮ ਹੋ ਜਾਣ। ਉਹ ਸਾਨੂੰ ਆਪਣੇ ਉਪਦੇਸ਼ ਦੇ ਨਾਲ ਸਾਨੂੰ ਸਿੱਖਿਆ ਦਿੰਦੇ ਨੇ। ਤੇ ਜਦੋਂ ਅਸੀਂ Guru Granth Sahib Ji ਦੀ ਬਾਣੀ ਸੁਣਦੇ ਹਾਂ, ਪੜ੍ਹਦੇ ਹਾਂ, ਮਨ 'ਚ ਵਸਾਉਂਦੇ ਹਾਂ, ਉਹਦੇ ਅਨੁਸਾਰ ਆਪਣਾ ਜੀਵਨ ਢਾਲਦੇ ਹਾਂ, ਫਿਰ ਇਹ ਗੱਲਾਂ ਵਾਪਰਦੀਆਂ ਨੇ। Waheguru Ji, Waheguru Ji. ਕਹਿੰਦੇ ਪਰਮਾਤਮਾ ਦੀ ਭਗਤੀ ਕਰ, ਉਹਦਾ ਨਾਮ ਦ੍ਰਿੜ ਕਰ। ਕਹਿੰਦੇ ਪਰਮਾਤਮਾ ਦੀ ਸੇਵਾ ਭਗਤੀ ਕਰਨੀ ਇਹ ਭਲੀ ਰੀਤ ਹੈ। ਚਰਨ ਸਰਣ ਦਿਆਲ ਤੇਰੀ ਤੂੰ ਨਿਮਾਣੇ ਮਾਣ, ਜੀ ਪ੍ਰਾਣ ਆਧਾਰ ਤੇਰਾ ਨਾਨਕ ਕਾ ਪ੍ਰਭ ਤਾਣ। ਕਹਿੰਦੇ ਹੇ ਦਿਆਲ ਪ੍ਰਭੂ ਜੀ, ਤੇਰੀ ਸ਼ਰਨ ਆਏ ਆ, ਸਾਨੂੰ ਨਿਮਾਣਿਆਂ ਨੂੰ ਤੇਰਾ ਹੀ ਮਾਣ ਆ। ਕਹਿੰਦੇ ਮੇਰੀ ਜਿੰਦ ਦਾ ਪ੍ਰਾਣਾਂ ਦਾ ਆਸਰਾ ਤੇਰਾ ਦਿੱਤਾ ਹੋਇਆ ਹੈ। ਨਾਨਕ ਜੀ ਕਹਿੰਦੇ ਨੇ ਸਾਨੂੰ ਸਾਰਿਆਂ ਨੂੰ ਇੱਕ ਪਰਮੇਸ਼ਰ ਦਾ ਤਾਣ ਹੈ, ਪਰਮੇਸ਼ਰ ਦਾ ਹੀ ਮਾਣ ਆ, ਪਰਮੇਸ਼ਰ ਦਾ ਹੀ ਤਾਣ ਆ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁੱਖ ਪਾਇਆ ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ ਪਾਰ ਬ੍ਰਹਮ ਇਕ ਰੰਗ।
ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ ਰਹਾਉ। ਕਹਿੰਦੇ ਜਦੋਂ ਜੀਵ ਗੁਰੂ ਦੀ ਸ਼ਰਨ ਨਹੀਂ ਆਉਂਦਾ, ਬੜਾ ਦੁੱਖ ਪਾਉਂਦਾ। ਦੁੱਖ ਕਿਸ ਚੀਜ਼ ਦਾ? ਫਿਰ ਕਹਿੰਦੇ ਉਹਦਾ ਮਨ ਬੜਾ ਡੋਲਦਾ ਵਿਕਾਰਾਂ ਵਿੱਚ, ਮਾਇਆ ਵਿੱਚ, ਇਹ ਫਿਰ ਦੁੱਖ ਹੀ ਸਹਿਣਾ ਹੈ ਨਾ। ਕਹਿੰਦੇ ਉਸ ਪਰਮਾਤਮਾ ਦਾ ਕਹਿੰਦੇ ਇੱਕ ਰੰਗ ਦੇ ਵਿੱਚ, ਪ੍ਰੇਮ ਦੇ ਵਿੱਚ ਕਹਿੰਦੇ ਭਿੱਜ ਕੇ ਉਹਦਾ ਨਾਂ ਜਪ, ਉਹਦਾ ਕਹਿੰਦੇ ਗੁਣ ਗਾਇਨ ਕਰ, ਕਹਿੰਦੇ ਉਹਦੇ ਇਹ ਕਹਿੰਦੇ ਲਾਹਾ ਖੱਟ। ਹਰ ਰੋਜ਼ ਕਹਿੰਦੇ ਉਹਦਾ ਨਾਂ ਜਪੀਏ, ਹਰ ਇੱਕ ਸਾਹ ਦੇ ਨਾਲ ਕਹਿੰਦੇ ਪਰਮਾਤਮਾ ਨੂੰ ਚੇਤੇ ਰੱਖੀਏ, ਹੋਰ ਸਾਰੀਆਂ ਪ੍ਰੀਤਾਂ ਤਿਆਗ ਕੇ ਉਸ ਪਰਮੇਸ਼ਰ ਦੇ ਨਾਲ ਪ੍ਰੀਤ ਪਾਈਏ। ਕਰਨ ਕਾਰਨ ਸਮਰੱਥ ਸੋ ਪ੍ਰਭ ਜੀ ਦਾਤਾ ਆਪ, ਤਿਆਗ ਸਗਲ ਸਿਆਣਪਾਂ ਆਠ ਪਹਿਰ ਪ੍ਰਭ ਜਾਪ। ਕਹਿੰਦੇ ਸਾਰਿਆਂ ਨੂੰ ਦਾਤਾ ਦੇਣ ਵਾਲਾ ਉਹ ਪਰਮਾਤਮਾ ਆਪ ਹੈ। ਸਭ ਕੁਝ ਕਰਨ ਕਾਰਨ ਸਮਰੱਥ ਪਰਮਾਤਮਾ ਆਪ ਹੈ। ਕਹਿੰਦੇ ਹੇ ਜੀਵ, ਸਾਰੀਆਂ ਆਪਣੀਆਂ ਸਿਆਣਪਾਂ ਚਤੁਰਾਈਆਂ ਛੱਡ ਕੇ ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਜਪ, ਕਹਿੰਦੇ ਉਹਨੂੰ ਚੇਤੇ 'ਚ ਵਸਾ। ਮੀਤ ਸਖਾ ਸਹਾਇ ਸੰਗੀ ਊਚ ਅਗੰਮ ਅਪਾਰ, ਚਰਨ ਕਮਲ ਬਸਾਏ ਹਿਰਦੈ ਜੀ ਕੋ ਆਧਾਰ। ਕਹਿੰਦੇ ਉਹ ਪਰਮਾਤਮਾ ਜੋ ਸਾਡੀ ਪਹੁੰਚ ਤੋਂ ਪਰੇ ਹੈ, ਜੋ ਅਪਾਰ ਹੈ, ਕਹਿੰਦੇ ਉਹ ਸਾਡਾ ਸਦਾ ਦਾ ਮਿੱਤਰ ਹੈ, ਸਹਾਈ ਹੈ, ਸੰਗੀ ਹੈ, ਕਹਿੰਦੇ ਸਾਡੇ ਹਮੇਸ਼ਾ ਅੰਗ ਸੰਗ ਹੈ। ਕਹਿੰਦੇ ਉਹਦੇ ਕਮਲ ਵਰਗੇ ਚਰਨ ਆਪਣੇ ਹਿਰਦੇ 'ਚ ਵਸਾ, ਜਿਨ੍ਹਾਂ ਦਾ ਕਹਿੰਦੇ ਆਸਰਾ ਤੇਰੀ ਜਿੰਦ ਨੂੰ ਹੈ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ, ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਡੇ ਤੇ ਕਿਰਪਾ ਕਰੋ ਕਿ ਅਸੀਂ ਤੇਰੇ ਗੁਣ ਗਾਈਏ, ਅਸੀਂ ਤੇਰੀ ਕੀਰਤੀ ਕਰੀਏ। ਕਹਿੰਦੇ ਤੇਰੇ ਗੁਣ ਗਾਉਣ 'ਚ, ਤੇਰਾ ਨਾਮ ਜਪਣ ਦੇ ਵਿੱਚ ਸਭ ਤੋਂ ਵੱਡੇ ਸੁੱਖ ਨੇ, ਸਭ ਤੋਂ ਵੱਡੀ ਸ਼ੋਭਾ ਮਿਲਦੀ ਹੈ। ਕਹਿੰਦੇ ਆਸਾ ਮਹੱਲਾ ਪੰਜਵਾਂ। ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ, ਹਰ ਹਰ ਨਾਮ ਚਰਾਵੋ ਰੰਗਨ, ਆਪੇ ਹੀ ਪ੍ਰਭ ਰੰਗ।
ਮਨ ਮਹਿ ਰਾਮ ਨਾਮਾ ਜਾਪ। ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਕਹਿੰਦੇ ਸਾਡੇ ਤੇ ਕਹਿੰਦੇ ਕਿਰਪਾ ਕਰੋ ਕਿ ਅਸੀਂ ਉੱਦਮ ਕਰੀਏ। ਤੁਸੀਂ ਸਾਡੇ ਕੋਲੋਂ ਉੱਦਮ ਕਰਾਓ ਕਿ ਅਸੀਂ ਤੁਹਾਡੇ ਸਾਧਾਂ ਦੀ ਸੰਗਤ ਵਿੱਚ, ਗੁਰੂ ਦੀ ਸੰਗਤ ਵਿੱਚ ਤੁਹਾਡੇ ਦਰਸ਼ਨ ਕਰਨ ਦੀ ਸਾਡੇ ਮਨ 'ਚ ਤਾਂਘ ਹੋਵੇ। ਕਹਿੰਦੇ ਤੁਹਾਡਾ ਨਾਮ ਜਪਣ ਦੇ ਲਈ ਤੁਸੀਂ ਆਪ ਹੀ ਸਾਨੂੰ ਕਹਿੰਦੇ ਪ੍ਰੇਮ ਰੰਗ ਲਾਓ, ਤਾਂ ਕਿ ਅਸੀਂ ਤੁਹਾਡਾ ਪ੍ਰੇਮ ਦੇ ਵਿੱਚ ਨਾਮ ਜਪੀਏ। ਤੁਸੀਂ ਆਪ ਹੀ ਸਾਨੂੰ ਪ੍ਰੇਮ ਦੀ ਰੰਗਣ ਦਿਓ। ਕਹਿੰਦੇ ਪਰਮਾਤਮਾ ਜੀ, ਕਹਿੰਦੇ ਤੁਹਾਡਾ ਨਾਮ ਜਪੀਏ ਮਨ ਦੇ ਵਿੱਚ। ਹੇ ਪਰਮਾਤਮਾ ਜੀ, ਕਹਿੰਦੇ ਕਿਰਪਾ ਕਰਕੇ ਸਾਡੇ ਹਿਰਦੇ ਵਿੱਚ ਆਪ ਹੀ ਵਸੋ, ਆਪ ਹੀ ਸਾਡੇ ਸਹਾਈ ਹੋ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਓ। ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਓ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਕਿਰਪਾ ਕਰੋ ਕਿ ਤੁਹਾਡਾ ਨਾਂ ਸੁਣ ਸੁਣ ਕੇ ਤੁਹਾਨੂੰ ਦਰਸ਼ਨ ਕਰਨ ਦੀ ਸਾਡੇ ਮਨ ਦੇ ਵਿੱਚ ਤਾਂਘ ਹੋ ਜਾਵੇ। ਕਹਿੰਦੇ ਅਸੀਂ ਤਾਂ ਤੁਹਾਡੇ ਨਿਮਾਣੇ ਜਿਹੇ ਬੱਚੇ ਆ, ਕਹਿੰਦੇ ਦਇਆ ਕਰੋ ਸਾਡੇ ਤੇ ਕਿ ਸਾਡਾ ਇਹ ਤਾਂਘ ਪੂਰੀ ਹੋ ਜਾਵੇ, ਤੁਹਾਡਾ ਦੀਦਾਰ ਕਰ ਸਕੀਏ। ਤਨ ਧਨ ਤੇਰਾ ਤੂੰ ਪ੍ਰਭ ਮੇਰਾ, ਹਮਰੇ ਵਸ ਕਿਛ ਨਾਹੇ। ਜਿਉ ਜਿਉ ਰਾਖੈ ਤਿਉ ਤਿਉ ਰਹਿਣਾ, ਤੇਰਾ ਦੀਆ ਖਾਹੇ। ਕਹਿੰਦੇ ਹੇ ਪਰਮਾਤਮਾ ਜੀ, ਜੋ ਮੈਨੂੰ ਤਨ ਧਨ ਸਭ ਕੁਝ ਦਿੱਤਾ ਹੈ, ਇਹ ਸਭ ਕੁਝ ਤੇਰਾ ਹੈ, ਮੇਰੇ ਹੱਥ ਵਸ ਕਹਿੰਦੇ ਕੁਛ ਨੀਗਾ। ਜਿਵੇਂ ਤੁਸੀਂ ਸਾਨੂੰ ਕਹਿੰਦੇ ਰੱਖਦੇ ਹੋ, ਅਸੀਂ ਉਸ ਤਰ੍ਹਾਂ ਹੀ ਆਪਣਾ ਜੀਵਨ ਜੀਂਦੇ ਹਾਂ, ਤੇਰੀਆਂ ਦਿੱਤੀਆਂ ਦਾਤਾਂ ਭੋਗਦੇ ਹਾਂ। ਜਨਮ ਜਨਮ ਕੇ ਕਿਲਵਿਖ ਕਾਟੈ, ਮਜਨ ਹਰ ਜਨ ਧੂਰ। ਪਾਏ ਭਗਤ ਭਰਮ ਭਉ ਨਾਸੈ, ਹਰ ਨਾਨਕ ਸਦਾ ਹਜੂਰ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਸੇਵਕਾਂ ਦੇ ਕਹਿੰਦੇ ਚਰਨ ਧੂੜ ਦੇ ਵਿੱਚ ਇਸ਼ਨਾਨ ਕਰਿਆ ਸਾਡੇ ਜਨਮਾਂ ਜਨਮਾਂ ਦੇ ਪਾਪ ਖਤਮ ਹੋ ਜਾਂਦੇ ਨੇ। ਕਹਿੰਦੇ ਜਦੋਂ ਪ੍ਰੇਮਾ ਭਗਤੀ ਕਰੀਦੀ ਆ ਤੇਰੀ, ਤਾਂ ਉਹਦੇ ਨਾਲ ਸਾਡੇ ਸਾਰੇ ਡਰ, ਸਹਿਮ, ਭਰਮ ਖਤਮ ਹੋ ਜਾਂਦੇ ਨੇ ਤੇ ਤੈਨੂੰ ਸਦਾ ਅੰਗ ਸੰਗ ਮਹਿਸੂਸ ਕਰੀਦਾ। ਹੇ ਪਰਮੇਸ਼ਰ ਜੀ, ਕਹਿੰਦੇ ਕਿਰਪਾ ਕਰੋ, ਆਪ ਦੇ ਨਾਮ ਦੀ ਦਾਤ ਦਿਓ ਤਾਂ ਕਿ ਤੁਹਾਨੂੰ ਅਸੀਂ ਅੰਗ ਸੰਗ ਅਹਿਸਾਸ ਤੁਹਾਡਾ ਸਾਨੂੰ ਹੋ ਸਕੇ। ਤੁਹਾਡੇ ਨਾਮ ਦੀ ਦਾਤ ਨਾਲ, ਨਾਮ ਦੀ ਕਮਾਈ ਕਰਕੇ।
ਤੁਹਾਡਾ ਨਾਮ ਖੱਟੀਏ, ਇਸ ਜੀਵਨ ਨੂੰ ਸਫਲਾ ਕਰੀਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਮੁਆਫ ਕਰਨੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। Waheguru Ji, ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਜੀ।